ਲੈ ਸੱਜਣੋ, ਸਰਦਾਰ ਚਰਨ ਸਿੰਘ ਡੈਰੀ ਫਾਰਮ ਦੇ ਨਾ ਤੁਹਾਨੂੰ ਅੱਠ ਝੋਟੀਆਂ ਦਿਖਾਉਣ ਲੱਗੇ ਆ। ਸੂਆ ਮਿਲੂ ਪਹਿਲਾ ਤੇ ਦੂਜਾ, ਤੇ ਕੁਆਲਿਟੀ ਇਹ ਮੰਨ ਲਓ ਵੀ ਬੜੀ ਅਸਲ ਕੁਆਲਿਟੀ ਮਿਲੂ, ਟੌਪ ਕੁਆਲਿਟੀ ਦੀਆਂ ਨੇ। ਬਾਈ ਮਨੀ ਕੋਲੇ ਪਹੁੰਚੇ ਹੋਏ ਆ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ ਇਹ ਸੱਜਣ। ਇਹ ਮੰਨ ਲਓ ਵੀ ਤੋਹਫੇ ਵੇਚਣ ਦੇ ਸ਼ੌਕੀਨ ਨੇ, ਤਿਆਰ ਦੁੱਧ ਵਾਲੀਆਂ, ਟੌਪ ਤੋਂ ਟੌਪ ਤੇ ਕੁਆਲਿਟੀ ਵਾਲਾ ਮਾਲ ਹੀ ਹੁੰਦਾ। ਬਾਕੀ ਡਿਟੇਲ ਮਨੀ ਦੱਸ ਦੂਗਾ। ਆਇਆ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਵਧੀਆ ਵਧੀਆ। ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਚਰਨ ਸਿੰਘ ਡੇਅਰੀ ਫਾਰਮ ਤੇ। ਇੰਸਟਾਗ੍ਰਾਮ ਤੇ ਪੇਜ, ਫੇਸਬੁੱਕ, YouTube ਤੇ ਫੋਲੋ ਕਰ ਤੇ ਆਪਣਾ GuRi ਬਾਈ ਦਾ ਵੀ ਫੋਲੋ ਕਰ ਲਿਓ।
ਤਿੰਨੇ ਪਾਸੇ ਜਰੂਰ ਫੋਲੋ ਕਰ ਲਿਓ। ਬੋਲ ਨੰਬਰ ਤੇਰਾ। ਆ ਨੰਬਰ ਬੋਲ ਦੇ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਚੱਲ
ਤੇ ਬੰਦਾ ਇੱਕ ਗੱਲ ਹੋਰ ਦੱਸ ਦੇਣਾ ਵੀ ਖੁਸ਼ ਰਹਿਣਾ ਨਾ।
ਖੁਸ਼ ਰਹਿਣਾ ਚਾਹੀਦਾ, ਐਦਾਂ ਆਪਾਂ ਸੜੂ ਸੜੂ ਕਰਕੇ ਵੀ ਲੈ ਜਾਵਾਂਗੇ।
ਠੀਕ ਹੈ ਗੱਲ, ਠੀਕ ਹੈ। ਸ਼ੁਰੂਆਤ ਇੱਕ ਨੰਬਰ ਤੋਂ ਕਰ ਲਈਏ।
ਅੱਜ ਚੋਬਰ ਵੀ ਕੁਝ ਕਹਿਣਾ ਚਾਹੁੰਦਾ ਹੈ, ਕਹਿੰਦਾ ਜਿੱਥੇ ਪਹਾੜੀਆਂ ਨਹੀਂ ਦੇਖੀਆਂ ਉਹ ਵੀ ਬਾਈ ਨੇ ਪਹਾੜੀਆਂ ਦਿਖਾਤੀਆਂ ਹਿਮਾਚਲ 'ਚ।
ਠੀਕ ਹੈ ਗੱਲ। ਆ ਪਹਾੜਾਂ ਦੀ ਸੈਰ ਤਾਂ ਜ਼ਰੂਰੀ ਆ ਗਰਮੀ ਦੇ ਮੌਕੇ।
ਤਾਂ ਚੜਾਤੀਆਂ ਤਾਂ ਸਿਖਰ ਸਿਖਰ ਵੇ ਸਿਖਰੇ ਮੱਝਾਂ ਚੜਾਤੀਆਂ ਗੋਰੀ ਬਾਈ ਨੇ
ਹੈਂ, ਕਿੱਥੇ ਜਮਾਂ ਸਿਖਰ
ਸੇਗਾ ਚੜਾ ਦੇ
ਸਿਖਰ ਐਨ ਪਹਾੜਾਂ 'ਚ, ਹਾਂ ਚੋਟੀ ਤੇ
ਪਹਾੜਾਂ ਦੀ ਚੋਟੀ ਤੇ।
ਜਿੱਥੇ ਸੋਚਿਆ ਨਹੀਂ ਸੀ।
ਚੜ੍ਹ ਉਹ ਚੜਾਤੀਆਂ ਉੱਤੇ।
ਠੀਕ ਹੈ ਗੱਲ। ਆ ਜਾ ਫਿਰ ਗੈਰੀ, ਇੱਕ ਨੰਬਰ ਵਾਲੀ ਤਾਂ ਧੋਰ ਚੋਬਰਾ ਖੋਲ ਕੇ।
ਨਾਲੇ ਕਹਿੰਦੇ ਹੁੰਦੇ ਵੀ ਹਿਮਾਚਲ ਵਾਲੇ ਛੂਟੀ ਲੈਂਦੇ ਆ, ਪਰ ਉਹਨਾਂ ਨੇ ਸਿਰਾ ਲਾਤਾ
ਹਾਂ, ਉਹਨਾਂ ਨੂੰ ਵੀ ਵੱਡੀਆਂ ਦੇ ਤੀਆਂ, ਉਹ ਮਜਬੂਰ ਹੀ ਕਰਤੇ ਲੈਣ ਤੇ ਚੀਜ਼।
ਦੇ ਦਿਆਂ।
ਪਰਾਂ ਹੋ ਜਾ, ਪਰਾਂ ਹੋ ਜਾ, ਇੱਥੇ ਮਾਰ ਦੇ ਕੈਮਰਾ ਆਰਡਰ ਦੇ ਗੇਰਾਂ। ਧੋਰ ਚੋਬਰਾ ਖੋਲ ਕੇ। ਸੂਆ ਮਨੀ?
ਭਾਜੀ ਕਹਿਣ ਨੂੰ ਪਲੂਣ ਕਹਿ ਲਾ, ਪਰ ਦੂਆ ਸੂਆ ਜੀ।
ਠੀਕ ਹੈ, ਸੂਆ ਦੂਜਾ ਕਹਿਣ ਨੂੰ ਬਾਈ ਕਹਿੰਦਾ ਪਹਿਲਣ ਕਹਿ ਲਾ ਚਾਹੇ ਦੋਨੀ ਯਾਰ, ਇਹਦਾ ਜੋੜਾ ਹੀ ਦਊਂਗਾ ਤੁਹਾਨੂੰ ਬਣਾ ਕੇ ਮੈਂ। ਆ ਜਾ, ਆ ਜਾ, ਲਿਆ ਲਿਆ ਉਰਲੇ ਬੰਨੇ ਲਿਆ। ਇੱਥੋਂ ਗਰੀ ਮਾਰਦੀ ਫੇਸ ਤੇ ਕੈਮਰਾ, ਹਿੰਮਤ ਨਾਲ ਲੈ ਚੱਲ, ਇੱਥੋਂ ਕਰਾ ਦੇ ਚੈੱਕ।
ਸਿੰਗੀ ਦੇਖ ਬਾਈ, ਜਮਾ ਹੱਥ ਨਹੀਂ ਲੱਗਾ ਸਿੰਗੀ ਨੂੰ।
ਠੀਕ ਹੈ ਗੱਲ। ਤੇ ਲੇਵਾ ਬੜਾ ਅਸਲਾ ਨਾ, ਓਡਾ ਹੀ ਲੇਵਾ ਫਿਰ ਕਹਿ ਸਕਦੇ ਆ ਇਹਨੂੰ ਵੀ ਜਿੱਡੀ ਆਪ ਓਡਾ ਹੀ ਲੇਵਾ, ਜੈਡ ਬਲੈਕ ਜਮਾ ਹਨਾ, ਪਾਕਿਸਤਾਨੀ ਢਾਂਚੇ ਦੀ ਮੈਂ ਆ।
ਹਾਂ, ਜਿੱਡੀ ਆਪ ਓਡਾ ਹੀ ਫੋਰ ਜੈਡ ਬਲੈਕ ਪੂਰੀ ਪੂਰੀ।
ਸੂਆ ਪਹਿਲਾ।
ਪਹਿਲ ਹੈ ਦੂਆ ਆ, ਆਪਾਂ ਉਹ ਮਾਲਕ ਪਹਿਲਾਂ ਕਹਿੰਦੇ ਆਪਾਂ ਦੂਆ ਕਰਕੇ ਲਈ ਆ।
ਠੀਕ ਆ ਗੱਲ। ਤੇ ਨਾਲ ਵੀ ਕੱਟੀ ਆ ਨਾ, ਆ ਨਾਲ ਵੀ ਸੱਜਣੋ ਕੱਟੀ।
ਕੱਟੀ ਆ ਗਈ।
ਸੂਆ ਕਿੰਨੇ ਦਿਨ ਦਾ?
ਸੂਆ ਹੈਗਾ ਭਾਜੀ ਚੌਥਾ ਤੋਂ ਪੰਜਵਾਂ ਦਿਨ ਆ।
ਕਿੰਨਾ ਹਾਜ਼ਰ ਬੋਲਾ?
ਅੱਜ ਜਮਾ ਤਾਜ਼ਾ ਸੂਆ।
ਬੋਲਾ ਕਿੰਨਾ ਹਾਜ਼ਰ?
ਚੌਦਾਂ ਪੰਦਰਾਂ ਸਟਾਰਟਿੰਗ ਕੀਤੀ ਆ।
ਚੌਦਾਂ ਪੰਦਰਾਂ ਤੋਂ ਬਾਈ ਕਹਿੰਦਾ ਸਟਾਰਟ ਆ। ਤੇ ਮੈਂ ਯਾਰ ਤੁਰਦੀ ਵੀ ਐਨ ਮੜਕਣ ਵਾਲਾ ਟਕਾ ਕੇ ਕਹਿ ਲਈ ਹੈ ਨਾ।
ਸਤਾਰਾਂ ਕਿਲੋ ਦੀ ਦੇਵੜ ਤੇ ਫੜਾ ਦਾਂਗੇ।
ਸਤਾਰਾਂ ਦੀ ਨਾ ਇਹ ਸੱਜਣ ਕਹਿੰਦਾ ਗਾਰੰਟੀ ਦੇ ਦਾਂਗੇ। ਇੱਥੋਂ ਮਾਰਦੀ ਗਰੀ ਕੈਮਰਾ, ਇਹ ਇੱਥੋਂ ਮਾਰ ਕੇ ਕੈਮਰਾ ਬੱਚਾ ਕਰਾ ਦੀ ਚੈੱਕ।
GuRi ਬਾਈ ਬੱਚੇ ਦੇ ਚੱਲੀ, ਬੱਚੇ ਦੇ ਚੱਲੀ ਮਾੜਾ ਜਿਹਾ।
ਇਹ ਇੱਧਰਲੇ ਬੰਨੇ ਮਾਰ ਕੇ ਨਾ, ਇਦੋਂ ਬਾਅਦ ਮਾਰਦੀ ਆਰਡਰ ਤੇ ਕੈਮਰਾ। ਜਿੱਡੀ ਆਪ ਓਡਾ ਹੀ ਲੇਵਾ। ਸਤਾਰਾਂ ਦੀ ਤਾਂ ਇਹ ਸੱਜਣ ਕਹਿੰਦੇ ਗਾਰੰਟੀ ਦੇ ਕੇ ਭੇਜ ਦਾਂਗੇ। ਐਦਾਂ ਦੀ ਝੋਟੀ ਆ, ਕਰੀ ਥੋੜੀ ਜਿਹੀ ਗਾਂਹ ਨੂੰ।
ਹੈਲਦੀ ਨਹੀਂ ਧੱਕੇ ਆ ਲੈ। ਜੈਡ ਬਲੈਕ ਬਾਈ ਮੰਗ ਦਿੰਦੇ ਵੀ ਜੈਡ ਬਲੈਕ ਚਾਹੀਦੀ ਆ।
ਚੁਆਈ ਦੀ ਕਿੱਦਾਂ ਜੀ?
ਆ ਸੌ ਦੀ ਸੌ ਪੱਕੇ ਚ ਕਰਦੀ ਆ ਮੋਗੇ।
ਮੋਗੇ ਕਰਨ ਵਾਲਾ ਕੰਮ ਆ। ਠੀਕ ਆ ਗੱਲ।
ਹਾਂਜੀ
ਤੇ ਦੋ ਨੰਬਰ ਵਾਲੀ ਤੇ ਮਾਰ। ਓਏ ਆ ਵੀ ਜੈਡ ਬਲੈਕ ਹੀ ਲਈ ਫਿਰਦੇ ਨੇ ਨਾ।
ਬਾਜੀ, ਕਹਿੰਦੇ ਨੇ ਵੀ ਜਿੱਡੀ ਆ ਬੋਟਾ ਲੇਵਾ ਫੋਰ ਬਾਈ ਫੋਰ ਲਈ ਫਿਰਦੇ।
ਇਹ ਇੱਥੋਂ ਇਹ ਇਹ ਦੋਨਾਂ ਦਾ ਕੀ ਸੀਨ ਰਹੂਗਾ ਜੋੜੇ ਦਾ?
ਦੋ ਹੀ ਪੰਜਾਬ ਪੰਜਾਬ ਪਹੁੰਚ।
ਆਲ ਪੰਜਾਬ,
ਚੋਬਰਾ ਕਿੱਥੇ ਤੱਕ?
ਪਹੁੰਚੇ ਪਹੁੰਚੇ ਪੰਜਾਬ 'ਚ, ਬਾਹਰ ਵੀ ਚੱਲ ਜਾਵਾਂਗੇ।
ਆਲ ਪੰਜਾਬ ਆਇਆ, ਲਿਆ ਕੱਢ ਲਿਆ ਫਿਰ।
ਨਹੀਂ ਪੰਜਾਬ ਠੀਕ ਆ, ਆਪੇ ਬਾਹਰ ਦੱਸ।
ਠੀਕ ਆ ਗੱਲ, ਠੀਕ ਆ, ਠੀਕ ਆ। ਆ ਲਿਆ ਲਿਆ ਲਿਆ, ਇੱਥੋਂ ਗਰੀ ਆਰਡਰ ਤੇ ਮਾਰਦੀ ਕੈਮਰਾ। ਤੇ ਬਾਕੀ ਰੰਗ ਰੁੰਗ ਬੜਾ ਚੰਗਾ ਆ ਗਿਆ ਨਾ।
ਹਾਂਜੀ,
ਕਮਾਲਾ ਕਮਾਲਾ ਕਮਾਲਾ। ਸੂਆ ਸੂਆ ਦੂਜਾ।
ਦੂਜਾ ਸੂਆ
ਤੇ ਬਾਕੀ ਗੈਪ ਥਣਾ ਦਾ ਬੜਾ ਅਸਲਾ ਹਨਾ।
ਬਹੁਤ।
ਇੱਥੋਂ ਦੀ ਕੱਢ ਲੈ, ਕੱਢ ਲੈ, ਕੋਈ ਨਹੀਂ, ਲੈ ਚੱਲ। ਆ ਗੈਪ ਬੜਾ ਅਸਲਾ ਆ ਗਿਆ ਥਣਾ ਦਾ, ਥਣ ਐ ਲੱਗਿਆ ਦੂਰਾ ਕਹਿ ਲਈਏ, ਮੋਟਾ ਥਣ।
ਹਾਂ
ਥੋੜੀ ਨੇੜਿਓਂ ਫੜ ਕੇ ਤੋਰ ਦੇ।
ਥੋੜੀ ਜਿਹੀ ਨੇੜ ਤੋਂ ਤੋਰਦੇ ਫੜ ਕੇ, ਇੱਥੋਂ ਮਾਰਦੀ ਗਰੀ ਕੈਮਰਾ, ਇਹ ਇੱਥੋਂ ਇੱਥੋਂ ਕਰਾ ਦੀ ਗੱਲਬਾਤ ਚੈੱਕ, ਸਾਰੀ ਗੈਪ ਪੂਰਾ।
ਪਿਓਰ ਹਰਿਆਣਾ।
ਸੂਆ ਦੂਜਾ, ਕਿੰਨੇ ਦਿਨ ਦੀ ਸੂਈ?
ਸੂਈ ਭਾਜੀ ਇਹ ਸੱਤਵਾਂ ਅੱਠਵਾਂ ਦਿਨ।
ਸੱਤਵਾਂ ਅੱਠਵਾਂ ਦਿਨ। ਕਿੰਨਾ ਦੁੱਧ ਹਾਜ਼ਰ?
ਦੁੱਧ ਚਵਾਉਗੀ ਵੀਹ ਇੱਕੀ ਕਿਲੋ, ਸੋਲਾਂ ਸਤਾਰਾਂ ਕਿਲੋ ਅੱਜ ਮਿਣ ਲਵੇ।
ਠੀਕ ਆ ਗੱਲ। ਬੱਚੇ ਲੈਣ ਵਾਲੀ ਮੈਂ ਆ ਨਾ, ਆ ਜਿਹੜੇ ਸੱਜਣ ਨੇ ਕਹਿ ਲਈਏ ਬਰੀਡ ਦੇ ਕੰਮ ਕਰਨਾ ਨਾ, ਬਾਹਲੀ ਬੈਸਟ ਰਹੂਗੀ।
ਆ ਮੈਂ ਕਿਹਾ ਭਾਜੀ
ਚਵਾਈ ਦੀ ਮਣੀ ਕਿਵੇਂ ਰਹੂ?
ਪਿਛਲੀਆਂ ਇੱਕ ਤੋਂ ਇੱਕ ਪਿੱਛੇ ਨੌ ਝੋਟੀਆਂ ਸੀ ਐ ਵਿਕੀਆਂ, ਜਿੱਦਾਂ ਭਾਜੀ ਅਗਲਾ ਕਹਿੰਦਾ ਮੈਨੂੰ ਦੇ ਮੈਨੂੰ ਦੇ, ਹੋ ਗਈ ਪੜਾਕੇ ਨਾਲ।
ਠੀਕ, ਪੜਾਕੇ ਨਾਲ। ਠੀਕ ਹੈ ਗੱਲ।
ਹਾਂਜੀ,
ਇਹ ਇੱਥੋਂ ਮਾਰਦੀ ਕਰੀ ਟਕਾ ਕੇ ਜੇ ਕੈਮਰਾ, ਬਾਡੀ ਬਣਤਰ ਤੇ ਆਰਡਰ ਕੁਆਲਿਟੀ।
ਬੱਚਾ ਸਾਰਿਆਂ ਦਾ ਦਿਖਾ ਦੀ ਬਾਈ ਜੀ, ਫਿਰ ਬਾਈ ਕਹਿੰਦੇ ਬੱਚੇ ਦੀ ਵੀਡੀਓ ਪਾ ਦੇ।
ਇਹ ਇੱਥੋਂ ਕਰਾ ਚੈੱਕ, ਕਿੰਨਾ ਦੁੱਧ ਪਾਊਗੀ
ਵੀਹ ਕਿਲੋ ਭਾਈ ਇਹ ਦੇਉੜ ਤੇ ਦੇ ਦੇਵਾਂਗੇ, ਸੋਲਾਂ ਸਤਾਰਾਂ ਕਿਲੋ ਦੀ ਊੜ ਅੱਜ ਜਮਾ ਬੱਚਾ ਤਾਜ਼ਾ ਸੂਆ ਬੱਚਾ।
ਅੱਜ? ਕਿੰਨਾ? ਸੋਲਾਂ ਸਤਾਰਾਂ ਅੱਜ ਹਾਜ਼ਰ, ਵੀਹ ਦੀ ਬਾਈ ਕਹਿੰਦਾ ਗਾਰੰਟੀ, ਬਿਲਕੁਲ ਤਾਜੀ ਸੂਈ। ਆਰਡਰ ਆ ਗਿਆ ਫੋਰ ਬਾਈ ਫੋਰ ਵਾਲਾ ਸਿਸਟਮ ਆ। ਤੇ ਹੁਣ ਆ ਜਾ ਫਿਰ ਗਰੀ ਤਿੰਨ ਨੰਬਰ ਵਾਲੀ ਤੇ, ਇਹ ਇੱਥੋਂ ਮਾਰ ਦੇ ਕੈਮਰਾ।
ਆਹ ਦੋ ਹੀ ਬਾਈ ਕੋਈ ਲਊਗਾ, ਵੀਹ ਕਿਲੋ ਇਹ ਚਵਾਊਗੀ, ਅਠਾਰਾਂ ਦੀ ਇਹਦੀ ਗਾਰੰਟੀ ਦੇ ਦੂੰਗਾ, ਇਹਦੀ ਦੇ ਦੂੰਗਾ ਸੋਲਾਂ ਦੀ ਗਾਰੰਟੀ, ਅਠਾਰਾਂ ਇਹ ਚਵਾਊਗੀ।
ਦੂਜੀ ਦੀ। ਠੀਕ ਆ ਗੱਲ।
ਇਹ ਦੋ ਹੀ ਦੋ ਹੀ ਪੰਜਾਬ ਪੰਜਾਬ ਪਹੁੰਚ।
ਕੋਈ ਵੀ ਦੋ ਲੈ ਲੈ ਯਾਰ।
ਹਾਂ, ਕੋਈ ਵੀ ਜੋ ਲੈ ਲਵੇ।
ਠੀਕ ਆ ਗੱਲ।
ਹਾਂ, ਦੋ
ਆਲ ਪੰਜਾਬ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ। ਤੇ ਹੁਣ ਮਾਰਦੇ ਕੈਮਰਾ ਤਿੰਨ ਨੰਬਰ ਵਾਲੀ ਤੇ ਆਰਡਰ ਕੁਆਲਿਟੀ ਕਰਾ ਦੇ ਚੈੱਕ। ਲਿਆ ਚੋਬਰਾ ਉਰਲੇ ਬੰਨੇ ਆ, ਫਾੜੀ ਵਾਲਾ ਲੇਵਾ ਰੱਖ ਦਿਆ ਲਾਲ ਜਮਾ ਹਨਾ।
ਚਾਰ ਦੰਦ ਬਾਈ।
ਚਾਰ ਦੰਦ ਆ। ਲੈ ਚੱਲ ਲੈ ਚੱਲ, ਸਿੰਗੀ ਤੇ ਮਰਵਾ ਦੇ ਕੈਮਰਾ ਉਧਰੋਂ।
ਹਾਂ, ਆ ਸਿੰਗੀ ਜਮਾ ਸਪੈਸ਼ਲ ਸਿੰਗੀ ਲੱਗੀ ਪਈ ਆ, ਤੋਲੇ ਤੋਲੇ ਵਾਲੀ।
ਇਹ ਤੋਲੇ ਤੋਲੇ ਵਾਲੀ। ਸੂਆ
ਦੂਜਾ, ਓ ਸੌਰੀ ਪਹਿਲਾ।
ਸੂਆ ਪਹਿਲਾ, ਦੰਦੋਂ ਚੌਗੀ ਆ, ਦੰਦੋਂ ਆ ਗਈ ਚੌਗੀ।
ਹਾਂ, ਚੌਗੀ
ਬਾਈ ਕਹਿੰਦਾ ਸੂਆ ਆ ਗਈ ਪਹਿਲਾ ਤੇ ਪੂਰੀ ਜਮਾ ਐਨ ਕਹਿ ਲਈਏ ਆਸਲ ਝੋਟੀ ਆ ਗਈ ਜਿਹੜੀ ਕਹਿੰਦੇ ਹੁੰਦੇ ਆ ਨਾ।
ਅਸਲ ਅਸਲ ਪੂਰੀ ਖਾਣ ਲੇਵੇ ਦੀ। ਇਹ ਬਾਈ ਥੋੜਾ ਗਾਹਕ ਆਏ ਕਰਕੇ ਮੈਂ ਥੋੜੀ ਚੋਰੀ, ਇਹ ਥੋੜੀ ਚੋਈ ਆ ਤਿੰਨ ਚਾਰ ਕਿਲੋ, ਐ ਨਾ ਲੱਭ ਲੇਵਾ ਥੋੜਾ ਦਵਾਂ, ਤਿੰਨ ਚਾਰ ਕਿਲੋ ਚੋਲੀ ਆ।
ਕਿੰਨੇ ਦੰਦਾ ਸੂਆ? ਓਕੇ ਓਕੇ ਓਕੇ,
ਹਾਂ, ਆਪਣੀਆਂ ਦੋ ਤਿੰਨਾਂ ਮਈਆਂ ਦੇ ਸੌਦੇ ਵੀ ਚੱਲੀ ਜਾਂਦੇ ਆ।
ਠੀਕ ਆ ਗੱਲ।
ਹਾਂਜੀ,
ਆ ਲਿਆ ਲਿਆ ਉਰਲੇ ਬੰਨੇ ਲਿਆ। ਤੇ ਕਿੰਨਾ ਕੁ ਹਾਜ਼ਰ ਅੱਜ?
ਇਹਦੇ ਥੱਲੇ ਪੰਦਰਾਂ ਕਿਲੋ ਦਾ ਅੱਜ ਪੂਰਾ ਮਿਣ ਦਵਾਂਗੇ।
ਪੰਦਰਾਂ ਕਿਲੋ। ਡੰਗ ਦੋ ਡੰਗ ਤਸੱਲੀ ਕਰਾਉਣ ਵਾਲਾ ਆ, ਤਸੱਲੀ ਕਰਾਉਣ ਵਾਲਾ ਮਿਣ ਦਾਂਗੇ।
ਆ ਸੂਈ, ਹਾਂ, ਸੂਆ ਦਸਾਂ ਦਿਨਾਂ ਦਾ
ਬੱਚੇ ਤੇ ਮਾਰਦੀ ਗਰੀ ਕੈਮਰਾ ਤੇ ਇੱਥੋਂ ਚੋਬਰਾ ਇਹਦਾ ਫੇਸ ਕਰਦੀ ਉਰਲੇ ਬੰਨੇ, ਚਿਹਰਾ ਕਰਦੇ ਚਿਹਰਾ ਉਰਲੇ ਬੰਨੇ ਝੋਟੀ ਦਾ, ਸਿੰਗੀ ਸੁੰਗੀ ਤੇ ਮਾਰਦੀ ਗਰੀ ਕੈਮਰਾ। ਇਹ ਇੱਥੋਂ ਕਰਾ ਦੇ ਤਸੱਲੀ।
ਐ ਸਿੰਗੀਆਂ ਤੋਲ
ਆ ਤੋਲੇ ਤੋਲੇ ਦੀ ਆ। ਨੰਬਰ ਆ ਗਿਆ ਤੀਜਾ। ਤੇ ਹੁਣ ਮਾਰਦੇ ਗਰੀ ਚਾਰ ਨੰਬਰ ਇਹਦਾ ਆ, ਜਮੀ ਤਾਜੀ ਆ।
ਬਾਈ, ਤੜਕੇ ਦੀ ਸੂਈ ਅੱਜ।
ਇਹ ਇੱਥੋਂ ਮਾਰ ਕੈਮਰਾ, ਅੱਜ ਤੜਕੇ ਦੀ ਸੂਈ ਆ।
ਹਾਂ ਹਾਂ,
ਬਾਕੀ ਆ ਟੋਏ ਤੁਹਾਨੂੰ ਦੱਸੀ ਵੀ ਜਾਂਦੇ ਆ ਉੱਤੋਂ। ਤੇ ਬੱਚਾ ਤਾਂ ਐ ਮੰਨ ਲਓ ਵੀ ਜਮੀ ਗਿੱਲਾ ਹੀ ਆ ਕੰਮ, ਨਾੜੂ ਜਮੀ ਗਿੱਲਾ ਹੀ ਆ। ਬੱਚਾ ਕੀ ਆ ਗਿਆ ਮਨੀ ਨਾਲ ਇਹਦੇ?
ਕੱਟ ਕੱਟੀ ਠਾਲ ਬੱਚਾ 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 ਠਾਲ।
ਕੱਟੀ ਨਾਲ ਵੀ ਕੱਟੀ। ਤੋਰ ਚੋਬਰਾ ਖੋਲ ਕੇ, ਤੋੜਦੇ ਤੋੜਦੇ। ਸੂਆ ਇਹਦਾ
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਤੇ ਥਣ ਕਰਾ ਦੀ ਗਰੀ ਚੈੱਕ, ਐਂ ਲੱਗਿਆ ਗਲਾਸਾਂ ਵਰਗੇ ਜਮਾ ਕੱਲਾ ਕੱਲਾ।
ਵਾਹ, ਗੱਬਣ ਲੈਂਦੇ ਨਹੀਂ ਹੁੰਦੇ ਬਾਈ, ਗੱਬਣ ਲੈ ਲਈ ਪਰ ਝੋਟੀ ਅਸਲ ਨਿਕਲੀ, ਜੇਰ ਜੂਰ ਐ ਸਭ ਕੁਝ ਕਲੀਅਰ ਆ।
ਠੀਕ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਇਹ ਇੱਥੋਂ ਮਾਰਦੀ ਕੈਮਰਾ ਗਾਂਹ ਵਾਲੇ ਬੰਨੇ, ਥਣ ਥੁਣ ਐ ਲੱਗਿਆ ਅਸਲ ਜਮਾ। ਕਿੰਨਾ ਕੁ ਦੁੱਧ ਚਵਾ ਦੂ ਮਣੀ
ਸੋਲਾਂ ਸਤਾਰਾਂ ਕਿਲੋ ਆਮ ਹੀ ਚਵਾ ਦੂਗੀ।
ਇਹਦਾ? ਅੱਜ ਦੀ ਇਹ ਸੂਈ ਆ, ਜਮੀ ਕੱਚੀ ਇਹ ਕਹਿ ਲਈਏ।
ਪਲੂਣ ਪਲੂਣ ਨੇ ਪੰਦਰਾਂ ਕਿਲੋ ਚਵਾਇਆ,
ਠੀਕ ਹੈ, ਜਿਵੇਂ ਜਿਵੇਂ ਬੋਲੇ ਚ ਖਾਲੀ ਹੋ ਕੇ ਚੱਲੂ, ਉਵੇਂ ਉਵੇਂ ਕਹਿ ਲਈਏ ਲੇਵਾ ਜਮਾ ਨਾ ਫੜਾਕੇ ਤੇ ਕਰਦੀ ਜਾਊ।
ਅਠਾਰਾਂ ਕਿਲੋ ਦੁੱਧ ਦਾ ਅਠਾਰਾਂ ਕਿਲੋ ਵਾਲੀ ਆ, ਥੋੜਾ ਮੱਛਰ ਦਾ ਮਾਰ ਪੈਂਦੀ ਆ, ਪੰਦਰਾਂ ਕਿਲੋ ਸੋਲਾਂ ਕਿਲੋ ਦੀ ਹੁਣ ਉੱਟ ਦੇ ਦੋ।
ਠੀਕ ਆ, ਪੰਦਰਾਂ ਸੋਲਾਂ ਦੀ ਆ।
ਹਾਂਜੀ, ਪੂਰੀ
ਮੈਂ ਵੱਡੀ ਆ ਨਾ। ਆ ਲਿਆ ਲਿਆ ਉਰਲੇ ਬੰਨੇ ਲਿਆ, ਸਿੰਗ ਬੰਦ ਤੇ ਥਣ ਕੱਲਾ ਕੱਲਾ। ਚਵਾਈ ਦੀ ਕਿਸ ਤਰ੍ਹਾਂ?
ਆ ਕਰਦੀ ਮੋਗੇ।
ਸੌ ਦੀ ਸੌ ਜਮਾ ਫੁੱਲ ਫੋਕੀ।
ਸੌ ਦੀ ਸੌ ਪੂਰੀ ਪੂਰੀ।
ਆ ਨੰਬਰ ਇਹਦਾ ਆ ਗਿਆ ਚੌਥਾ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਤੇ ਬਾਕੀ ਥਣ ਦਾ ਸਾਈਜ਼ ਹੀ ਦੱਸ ਦੇਣਾ, ਚਵਾਈ ਵਾਲਾ ਸਿਸਟਮ ਦਾ।
ਇੱਕ ਨਾ ਥੋੜਾ ਵੀਰ ਗੁੱਸਾ ਕਰਦੇ ਹੁੰਦੇ ਵੀ ਫੋਨ ਸੱਠ ਸੱਤਰ, ਭਾਜੀ ਕੱਲੇ ਆਪਣੇ ਇੱਕ ਲੱਖ ਸੱਤਰ ਹਜ਼ਾਰ ਤੋਂ ਲੈ ਕੇ ਤਿੰਨ ਲੱਖ ਤੱਕ ਮੱਝ ਆ ਜੀ ਝੋਟੀ, ਜਿੱਦਾਂ ਇੱਕ ਸੱਤਰ ਤੋਂ ਲੈ ਕੇ ਤਿੰਨ ਲੱਖ ਤੱਕ
ਠੀਕ ਹੈ ਗੱਲ। ਹਾਂ, ਇੱਕ ਲੱਖ ਸੱਤਰ ਤੋਂ ਲੈ ਕੇ ਬਾਈ ਕਹਿੰਦਾ ਤਿੰਨ ਲੱਖ ਤੱਕ ਵਾਲੇ ਰੇਟ, ਚਾਰ ਸਾਢੇ ਤਿੰਨ ਵਾਲਾ ਵੀ ਜਿੱਦਾਂ ਦਾ ਰੇਟ ਕਹੋਗੇ ਉਦਾਂ ਦਾ ਰੇਟ ਮਿਲ ਜੂ।
ਉਦਾਂ ਦਾ ਹੋ।
ਨੰਬਰ ਚੌਥਾ। ਤੇ ਹੁਣ ਮਾਰਦੇ ਗਾਰੀ ਕੈਮਰਾ ਪੰਜਵੇਂ ਨੰਬਰ ਵਾਲੀ ਤੇ। ਪੁੱਠਾ ਪੱਠਾ ਬਾਲਾ ਕਮਾਲ ਦਾ ਉੱਤੋਂ ਝੋਟੀ ਦਾ, ਸਾਫ ਸੁਥਰੀ ਆ ਗਈ ਤੇ ਬਟਨ ਵਾਲੀ ਆ ਗਈ। ਆਹ ਕਰਾ ਦੀ ਚੈੱਕ ਇੱਥੋਂ, ਕਮਾਲਾ ਕਮਾਲਾ ਚੋਬਰਾ ਕਮਾਲਾ।
ਮਗਰ ਵੀ ਕੱਟੀ
ਨਾਲ ਵੀ ਕੱਟੀ ਤੇ ਸੂਆ
ਪਹਿਲਾ, ਚਾਰ ਦੰਦ।
ਸੂਆ ਪਹਿਲਾਂ, ਦੰਦੋਂ ਚੌਗੀ, ਸਾਫ ਸੁਥਰੀ ਆ ਗਈ ਜਮਾਨ ਕਰੀਏ ਫੁੱਲ। ਤੇ ਆਹ ਚੀਜ਼ਾਂ ਦਿਖਾ ਦੀ ਗਰੀ ਗਾਂਹ ਵਾਲੇ ਬੰਨੇ ਆਰਡਰ ਦੇ ਜਿਹੜੇ ਬਣੇ ਨੇ ਦੁੱਧ ਵਾਲੇ, ਦੁੱਧ ਵਾਲੀਆਂ ਆਈਟਮਾਂ।
ਹਾਂ, ਤੂੰ ਤੋਂ ਲੈ ਕੇ ਧੁੰਨੀ ਨੂੰ, ਹਾਂ ਤੂੰ ਤੋਂ ਲੈ ਕੇ ਧੁੰਨੀ ਤੱਕ ਲੇਵਾ ਲਈ ਬੈਠੀ ਆ।
ਕਿੰਨੇ ਦਿਨ ਦੀ ਸੂਈ?
ਸੂਈ ਭਾਜੀ ਛੇ ਸੱਤਾਂ ਦਿਨਾਂ ਦੀ,
ਛੇਆਂ ਸੱਤਾਂ ਦਿਨ ਦੀ ਸੂਈ ਤੇ ਬਾਕੀ ਆਸਲ ਆ ਗਈ ਜਮਾ ਨਾ।
ਪੰਦਰਾਂ ਕਿਲੋ ਦੁੱਧ ਤਿਆਰ,
ਠੀਕ ਹੈ ਗੱਲ। ਕਿੰਨਾ ਕੁ ਚਵਾ ਦੂਗੀ ਪੀਕ ਲੈਵਲ ਤੇ?
ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ।
ਸਤਾਰਾਂ ਅਠਾਰਾਂ। ਕੱਦ ਚੰਗਾ ਤੇ ਲੰਬੀ ਫੁੱਲ ਆ ਨਾ, ਕੱਦ ਚੰਗਾ ਤੇ ਲੰਬੀ ਵੀ ਫੁੱਲ ਆ। ਸਿੰਗੀ ਇਹ ਕਹੂੰਗਾ ਵੀ ਬੰਦ ਆ ਗਈ ਗਾਰੀ।
ਹਾਂ
ਗਾਂਹ ਵਾਲੇ ਬੰਨੇ ਆਰਡਰ ਚੈੱਕ ਕਰਾ ਦੇ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ।
ਹਾਂਜੀ,
ਆ ਬਾਹਲੀ ਆਸਲ ਕੱਟੀ ਆ ਤੇ ਬਰੀਕ ਆ ਗਈ ਤੇ ਸੁਭਾਅ ਦੀ ਆ ਗਈ ਜਮਾਂ ਠੰਡੀ ਕਹਿ ਲਈਏ, ਮੜਕਣ ਨਹੀਂ ਤੁਰਦੀ ਆ ਵੀ, ਪੁੱਛ ਕੀ ਧਰਦੀ ਆ ਪੈਰਾਂ ਨਾ।
ਬਰੀਕਾ ਠੰਡੀ, ਦੋ ਪੈਰ ਘੱਟ ਤੋਲਣਾ। ਮੈਂ ਆ ਵੀ ਚੋਬਰ ਨੂੰ ਤੰਗ ਨਹੀਂ ਕਰਦੀਆਂ।
ਠੀਕ ਆ, ਆ ਪਿਓਰ ਹਰਿਆਣੇ ਦੀ ਕੱਟੀ ਆ ਗਾਰੀ। ਉਰੇ ਉਰੇ ਲਿਆ ਕੈਮਰਾ, ਇੱਥੇ ਮਾਰ, ਇਹ ਇੱਥੋਂ ਇੱਥੋਂ ਕਰਾਈ ਤਸੱਲੀ ਕਰੀ। ਇੱਕ ਪੈਰ ਗਾਂਹ ਥੋੜਾ ਜਿਹਾ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ।
ਰੰਗ ਬਾਜ ਦੇਖ ਬਾਈ ਝੋਟੀ ਦਾ।
ਅੱਗੇ ਪਿੱਛੇ ਦਾ ਲੇਵਾ ਰੱਖਦੇ, ਬਾਹਲੀ ਅਸਲ ਝੋਟੀ ਆ, ਅਸਲ ਚੀਜ਼ ਕਹਿ ਲਈਏ ਜਿਹਨੂੰ ਹਨਾ।
ਹਾਂਜੀ
ਇਹਦਾ ਨੰਬਰ ਆ ਗਿਆ ਮੇਰਾ ਖਿਆਲ ਆ ਪੰਜਵਾਂ ਨਾ ਬਾਈ।
ਹਾਂਜੀ, ਛੇਵੇਂ ਤੇ ਆ ਗਈ ਬਾਈ।
ਤੇ ਹੁਣ ਆ ਜਾ ਛੇ ਨੰਬਰ ਵਾਲੀ।
ਪੈਠ ਦੇਖ ਝੋਟੀ ਲੱਗੀ ਆ ਦੇ, ਇੱਥੇ ਰੋਕ ਚੋਬਰਾ।
ਠੀਕ ਆ ਗੱਲ। ਆ ਲੈ ਆ ਲੈ ਆ ਲੈ ਆ
ਤਿੰਨ ਲੱਖ ਵਾਲੀ ਨੂੰ ਨਹੀਂ ਪੈਠ ਲੱਗਦੀ ਜਿਹੜੀ ਇਹਨੂੰ ਲੱਗੀ ਆ।
ਆ ਲੈ ਚੱਲ ਲੈ ਚੱਲ ਲੈ ਚੱਲ। ਸੂਆ ਜੀ,
ਦੂਜਾ ਸੂਆ,
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਚੌਥਾ ਪੰਜਵਾਂ ਦਿਨ ਆ।
ਚੌਥ ਚਾਰਾਂ ਪੰਜਾਂ ਦਿਨਾਂ ਦੀ ਸੂਈ ਤੇ ਚੜਾਈ ਉੱਤੋਂ ਫੁੱਲ ਆ।
ਹਾਂ, ਮੈਂ ਕਿਹਾ ਪੂਰੇ ਭਾਵੇਂ ਮੰਜਾ ਨਹੀਂ ਡੈਂਦਾ ਹੁੰਦਾ, ਉਹ ਗੱਲ ਹੋਈ ਆ।
ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ?
ਪੰਦਰਾਂ ਕਿਲੋ ਅੱਜ ਮੈਂ ਅਠਾਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ।
ਅਠਾਰਾਂ ਦੀ ਓਟ ਤੇ ਦੇ ਦਾਂਗੇ, ਪੰਦਰਾਂ ਅੱਜ ਤਸੱਲੀ ਕਰਾ ਦਾਂਗੇ, ਆਸਲ ਤਸੱਲੀ ਜਿਹੜੀ ਕਹਿੰਦੇ ਹੁੰਦੇ ਆ।
ਆ ਚੌਥੇ ਤੋਂ ਮਿਣ ਦਵਾਂਗੇ, ਕਰਾ ਦੇਵਾਂਗੇ।
ਉਹ ਉਤਲਾ ਥਣ ਬੱਚਾ ਵੀ ਗਿਆ ਇਹਦਾ,
ਹਾਂਜੀ, ਉਹ ਬੱਚਾ ਚਾਹੁੰਗੇ ਇਹ ਥਣਾ ਦੇ ਵੀ ਸਾਰੇ ਭਾਜੀ ਇੱਕ ਧਾਰ ਨਾ ਧਾਰ ਚੋਲਵੇ, ਉਹ ਬੱਚਾ ਚਾਹੁੰਗੇ ਉੱਥੇ ਥਣ ਜੱਟ ਤੱਕ।
ਏ ਤੋਂ ਲਾ ਕੇ ਜ਼ੈਡ ਤੱਕ ਇਹਦੀ ਬਾਈ ਕਹਿੰਦਾ ਗਾਰੰਟੀ ਰਹੂਗੀ। ਆ ਉਤਲਾ ਥਣ ਗਹਿਰੀ ਮਾਰਦੀ ਕੈਮਰਾ, ਬੱਚਾ ਹੁਣੇ ਹੁਣੇ ਪੀ ਗਿਆ ਉਹਦਾ, ਆਪਣੇ ਸਾਹਮਣੇ ਹੀ ਪੀ ਗਿਆ ਉਰਲਾ ਥਣ।
ਇਹ ਤਾਂ ਬਾਈ ਪਮਾਨਾ ਕੋਈ ਬੰਦਾ ਜਾਣਦਾ ਪਛਾਣਦਾ,
ਕਿਤੇ ਕੋਈ ਭਰਾ ਸਮਝ ਲੈ, ਬਾਈ ਕਹਿੰਦਾ ਬਰਾਬਰ ਚੋਲਿਓ ਆ ਕੇ।
ਜੇ ਧਾਰ ਨਾ ਧਾਰ ਵੀ ਘਟਦੇ ਦੁੱਗਣੇ ਰੁਪਈਏ ਮੋੜਾਂਗੇ।
ਠੀਕ ਆ ਗੱਲ।
ਹਾਂ,
ਤੇ ਇੱਥੋਂ ਕ ਪਛਾਣ ਤੋਂ ਬਾਡੀ ਕਰਾ ਦੇ ਚੈੱਕ ਉੱਤੋਂ, ਚੜਾਈ ਚੜੂਈ ਬੜਾ ਤੇ ਲੇਵਾ ਬੜਾ ਠੋਸ ਆ ਨਾ।
ਜੇ ਰੁਪਈਏ ਜੇ ਇੱਕ ਇੱਕ ਰੁਪਏ ਇੱਕ ਧਾਰ ਦਾ ਫਰਕ ਹੋਇਆ ਰੁਪਈਏ ਮੋੜਾਂਗੇ।
ਠੀਕ ਆ ਗੱਲ।
ਹਾਂ,
ਇਹ ਇੱਥੋਂ ਮਾਰ ਕੇ ਕੈਮਰਾ ਪਛਾਣ ਵਾਲੇ ਪੱਖ ਚੋਂ ਕਰਾ ਦੀ ਗਹਿਰੀ ਚੈੱਕ।
ਹੈ ਰੇਲ ਦੇ ਇੰਜਣ ਜਿੱਡੀ ਲੰਮੀ।
ਆ ਉੱਤੋਂ ਚੜਾਈ ਵਾਲੀ ਆ ਨਾ, ਚੜਾਈ ਆ ਗਈ ਫੁੱਲ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ, ਹੋਈ ਹੋਈ ਸਾਈਡ ਤੇ, ਹੋਈ ਸਾਈਡ ਤੇ।
ਅਸਲ ਇਹ ਇਹ ਜਹਾਜ਼ ਆ ਬਾਈ, ਇਹ ਜਹਾਜ਼ ਆ।
ਠੀਕ ਆ ਗੱਲ, ਠੀਕ ਆ ਠੀਕ ਆ।
ਹਾਂ,
ਇਹ ਉਰੇ ਲਿਆ ਕਰੀ ਕੈਮਰਾ ਓਏ, ਇਹ ਐ ਤੇ ਮਾਰ ਕੈਮਰਾ, ਸਿੰਗੀ ਸੁੰਗੀ ਰੇਜ ਨਾ ਲਾ ਕੇ ਜਮਾ ਇੱਥੋਂ ਕਰਾ ਦੇ ਚੈੱਕ।
ਚਾਰ ਦੰਦ ਕੱਟੀ।
ਤੇ ਨਾਲ ਵੀ ਕੱਟੀ ਆ ਨਾ, ਆ ਪੂਰੀ ਆਸਲ ਆ ਗਈ ਤੋਰ ਚੋਬਰਾ ਖੋਲ ਕੇ।
ਹਾਂਜੀ, ਮਗਰ ਵੀ ਕੱਟੀ
ਤੇ ਬਾਕੀ ਹਰੇਕ ਪੱਖ ਤੋਂ ਇਹ ਕਹੂੰਗਾ ਵੀ ਸਫਾਈ ਫੁੱਲ ਆ ਕੱਟੀ 'ਚ, ਸਾਫ ਸੁਥਰੀ ਬਾਹਲੀ ਆ ਹਰੇਕ ਪੱਖ ਤੋਂ, ਸੁਭਾਅ ਦੀ ਜਮਾ ਠੰਡੀ, ਮਿਲਕ ਬਿਊਟੀ ਦਾ ਇਹ ਮੰਨ ਲਓ ਵੀ ਮੇਲਾ ਜਿੱਤਣ ਵਾਲੀ ਕੱਟੀ ਆ, ਇਦਾਂ ਦੀ ਕੱਟੀ ਦਿਖਾਤੀ ਤੁਹਾਨੂੰ।
ਪੂਰੀ ਪੂਰੀ। ਬਈ ਜਾ ਕੇ ਬਾਈ ਭਾਵੇਂ ਕੰਪੀਟੀਸ਼ਨ 'ਚ ਖੜਾ ਦਵੇ।
ਸੂਆ ਚੌਗੀ, ਕੱਦ ਚੜਾਈ ਤੇ ਲੰਬਾਈ ਤੇ ਬੰਦ ਸਿੰਗ ਤੇ ਥੱਲਿਓਂ ਆਰਡਰ।
ਪਹਿਲਾ ਚਾਰ ਦੰਦ ਚੌਗੀ, ਕਹਿਣ ਨੂੰ ਤਾਂ ਅਗਲਾ ਦੂਆ ਸੂਆ ਕਹਿ ਲੂ, ਪਰ ਹੈ ਚੌਗੀ ਅੱਜ ਪਹਿਲਾ ਸੂਆ
ਠੀਕ ਆ ਗੱਲ, ਕਹਿ ਲਈਏ ਵੀ ਸਾਰੇ ਪਾਸਿਓਂ ਪੂਰੀ ਆ, ਏ ਤੋਂ ਲਾ ਕੇ ਜ਼ੈਡ ਤੱਕ
ਪੂਰੀ। ਬਾਈ ਜੀ ਦੋ ਹੀ ਝੋਟੀਆਂ ਸਿਰੇ ਦੀਆਂ ਜਿਹੜੀਆਂ, ਦੋ ਹੀ ਬੰਦੇ ਆਪਣੇ ਕੋਲ ਬੈਠੇ ਵੀ ਆ ਗਾਹਕ, ਦੋਵਾਂ ਦਾ ਸੌਦਾ ਚੱਲੀ ਜਾਂਦਾ।
ਵੀ ਨੇੜੇ ਆ।
ਹਾਂ ਨਾ ਹੀ ਆ ਬਸ, ਮੈਂ ਕਿਹਾ ਵੀਡੀਓ ਬਣ ਲੈਂਦੇ ਮਾੜੀ।
ਠੀਕ ਹੈ ਗੱਲ, ਕੰਮ ਇਹਦਾ ਬਾਈ ਕਹਿੰਦਾ ਜਮਾ ਕਹਿ ਲਈਏ ਨੇੜ ਜੀ ਆ ਕੰਮ, ਅੱਤੜਾਂ ਤੇ ਆ ਕੰਮ, ਹੋਊ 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 ਕਰਦਾ ਬਸ।
ਹਾਂਜੀ, ਹੂੰ ਬਸ ਹੋਊਗਾ ਹੀ, ਮਗਰ ਵੀ ਕੱਟੀ ਆ।
ਠੀਕ ਆ ਗੱਲ, ਠੀਕ ਆ ਗੱਲ। ਨਾਲ ਵੀ ਕੱਟੀ। ਕਿੰਨਾ ਕੁ ਬੋਲਾ ਇਹਦੇ ਕੋਲ ਮਨੀ?
ਹਾਈ ਪੰਦਰਾਂ ਸੋਲਾਂ ਤੋਂ ਸਟਾਰਟਿੰਗ। ਚੋਬਰ ਇੱਧਰ
ਇਹ ਇਧਰਲੇ ਬੰਨੇ ਬੰਦੇ, ਇਹ ਇੱਥੋਂ ਇੱਥੋਂ ਕਰਾ ਕੇ ਚੈੱਕ, ਇਦੋਂ ਬਾਅਦ ਮਾਰਦੀ ਬੱਚੇ ਤੇ ਕੈਮਰਾ, ਇਦੋਂ ਬਾਅਦ ਮਾਰਦੀ ਇਹਦੇ ਫੇਸ ਤੇ ਕੈਮਰਾ, ਇੱਥੋਂ ਤਸੱਲੀ ਕਰਾ ਦੀ।
ਆ ਬੱਚਾ ਦੇਖੀ ਬਾਈ, ਜਮਾ ਤਾਜ਼ਾ ਬੱਚਾ।
ਚੌਗੀ ਕੱਟੀ ਆ ਗਈ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਤੋਂ ਚੱਲੀ ਆ, ਬਾਹਲੀ ਆਸਲ ਕੱਟੀ ਲੱਗਿਆ ਤੁਹਾਨੂੰ ਦਿਖਾਉਣਾ, ਜਮਾ ਬੰਦ ਸਿੰਗੀ ਚ, ਮਗਰ ਵੀ ਕੱਟੀ ਆ ਗਈ। ਤੇ ਹੁਣ ਮਾਰਦੀ ਆ ਤੇ ਕੈਮਰਾ।
ਇੱਥੇ ਖੜ ਕੇ ਮਾੜਾ ਕੱਦ ਦਾ ਅੰਦਾਜ਼ਾ ਗਹਿਰੀ ਬਾਈ ਹੋਈ ਮਾੜਾ ਜਿਹਾ।
ਹਾਂ ਇਹ ਬਾ ਇਹ ਰੋਕੀ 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 ਰੋਕੀ, ਤਾਂ ਫੁੱਲ ਵੱਡੀ ਆ ਉਹ, ਇਹ ਤਾਂ ਬਾਹਲੀ ਵੱਡੀ ਆ। ਲੈ ਚੱਲ ਲੈ ਚੱਲ ਇਧਰਲੇ ਬੰਨੇ ਸੂਆ ਲੈ ਚੱਲ, ਤੋਰ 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 ਤੋਰ।
ਦੂਜਾ ਸੂਆ ਬਾਈ, ਆ ਜਾ,
ਸੂਆ ਦੂਜਾ ਤੇ ਵੱਡੀ ਆ ਗਈ ਫੁੱਲ ਹਨਾ।
ਪੂਰੀ ਪੂਰੀ ਵੱਡੀ,
ਇਹ ਥੱਲਿਓਂ ਮਾਰਦੀ ਕੈਮਰਾ ਕਰੀ ਆਰਡਰ ਕੁਆਲਿਟੀ ਤੇ। ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਜੀ?
ਨਾੜਾਂ ਨੂੜਾਂ ਪੂਰੀਆਂ ਲੇਵੇ। ਸੂਈ ਨਾਲ ਅੱਜ ਪੰਜਵਾਂ ਦੇਣਿਆ।
ਪੰਜਾਂ ਦਿਨਾਂ ਦੀ ਸੂਈ। ਕਿੰਨੀ ਬੌਲੀ ਹਾਜ਼ਰ ਆ?
ਸੋਲਾਂ ਕਿਲੋ ਅੱਜ ਮਿਲ ਲਵੇ, ਅਠਾਰਾਂ ਕਿਲੋ ਵੀਹ ਦੀ ਗਾਰੰਟੀ ਇਹਦੀ ਤਾਂ।
ਸੋਲਾਂ ਕਿਲੋ ਟਾਈਮ ਦੋ ਟਾਈਮ
ਦੁੱਧ ਬਾਈ ਕਿਲੋ ਵਾਲੀ ਆ, ਪਰ ਮੌਸਮ ਭੈੜਾ ਕਰਕੇ ਵੀਹ ਕਿਲੋ ਦੀ ਗਾਰੰਟੀ ਦੇ ਦਾਂਗੇ।
ਤਸੱਲੀ। ਵੱਡੀ ਬਹੁਤ ਆ ਹਨਾ।
ਪੂਰੀ ਵੱਡੀ, ਕੋਲ ਖੜ ਕੇ ਮਾੜਾ ਕਰਾ ਦੀ ਦਰਸ਼ਨ।
ਆ ਜਾ ਆ ਜਾ ਉਰਲੇ ਬੰਨੇ।
ਵੀ ਇੱਕ ਕਹਿੰਦੇ ਹੁੰਦੇ ਜਹਾਜ਼ ਆ, ਪੂਰਾ ਜਹਾਜ਼ ਆ ਇਹ ਅੱਜ ਪੂਰਾ
ਠੀਕ ਹੈ ਗੱਲ, ਉੱਚੀ ਵੀ ਫੁੱਲ ਆ ਤੇ ਲੰਮੀ ਵੀ ਫੁੱਲ ਆ ਨਾ। ਆ ਲਿਆ ਚੋਬਰਾ ਲਿਆ, ਉਰਲੇ ਬੰਨੇ ਲਿਆ। ਚਵਾਈ ਦੀ ਕਿਵੇਂ ਆ ਜੀ?
ਬਾਈ ਮੋਗੇ ਕਰ ਦੇ,
ਮੋਗ ਮੋਗੇ ਕਰਨ ਵਾਲਾ ਕੰਮ ਹੀ
ਇਧਰੋਂ ਦੀਦਾ ਨਹੀਂ ਹੈਗਾ।
ਮੋਗੇ ਆ।
ਆ। ਚੋਬਰ ਕਹਿੰਦਾ ਬੰ ਆ ਬੰਦਾ ਨਹੀਂ ਦੀਂਦਾ, ਬੰਦਾ ਕਹਿੰਦਾ ਦੂਜੇ ਪਾਸੇ।
ਚੋਬਰ ਵੀ ਕਹਿੰਦਾ ਮੈਂ ਨਹੀਂ ਦੂਏ ਪਾਸੇ ਦੀਂਦਾ।
ਇੱਥੋਂ ਇੱਥੋਂ ਮਾਰੀ ਕੈਮਰਾ, ਇਹ ਇੱਥੋਂ ਕਰਾ ਦੀ ਗੈਰੀ ਚੈੱਕ। ਬੰਦੇ ਬੰਦੇ ਬੰਦੇ।
ਬੱਚਾ ਇਹਦਾ ਵੀ ਦਿਖਾ ਦੀ ਕਰੀ ਬਾਈ।
ਠੀਕ ਆ ਗੱਲ, ਇਹ ਇੱਥੋਂ ਦਿਖਾ ਦੀ। ਉੱਚੀ ਵੀ ਫੁੱਲ ਆ ਤੇ ਲੰਮੀ ਵੀ ਕਹੂੰਗਾ ਪੂਰੀ ਫੁੱਲ ਆ ਗਈ। ਬੱਚਾ ਕੀ ਆ ਮਨੀ ਨਾਲ ਇਹਦੇ?
ਕੱਟਾ ਜੀ
ਆ ਨਾਲ ਆ ਗਿਆ ਮੇਲ ਕਾਫ ਤੇ ਝੋਟੀ ਆ ਗਈ ਫੁੱਲ ਵੱਡੀ।
ਆ ਜੈਡ ਬਲੈਕ,
ਇਹ ਇੱਥੋਂ ਮਾਰਦੀ। ਕਿੰਨੀ ਬੋਲੀ ਦੱਸਿਆ ਇਹਦੇ ਕੋਲੇ?
ਸੋਲਾਂ ਕਿਲੋ ਅੱਜ ਆ, ਵੀਹ ਕਿਲੋ ਦੀ ਓੜ ਦੇ ਦੇਵਾਂਗੇ।
ਸੋਲਾਂ ਹਾਜ਼ਰ, ਵੀਹ ਦੀ ਬਾਈ ਕਹਿੰਦਾ ਦੇ ਦਾਂਗੇ ਗਾਰੰਟੀ। ਤੇ ਵੱਡੀ ਵੱਡੀ ਇਹ ਮੰਨ ਲਓ ਵੀ ਫੁੱਲ ਆ ਗਈ। ਇਹ ਇੱਥੋਂ ਕਰਾ ਦੀ ਚੈੱਕ ਚੜਾਈ ਚੜੂਈ ਕੱਦ ਕਾਠ।
ਐ ਵੀ ਕਹਿੰਦੇ ਨੇ ਉਹਦੇ ਬਾਂਹ ਉੱਪਰੋਂ ਦੀ ਸਰ ਦੇ ਉੱਪਰੋਂ ਹੀ ਘੁੰਮਦੀ ਆ, ਉਹ ਗੱਲ ਆ।
ਠੀਕ ਹੈ ਗੱਲ, ਇਹ ਇੱਥੋਂ ਮਾਰਨੀ ਇਹਦੇ ਆਰਡਰ ਤੇ ਕੈਮਰਾ।
ਹਾਂਜੀ,
ਪੂਰੀ ਇਹ ਕਹੂੰਗਾ ਵੀ ਅਸਲੀ ਹੁੰਦੀਆਂ ਤਕਰੀਬਨ, ਜਦੋਂ ਜਦੋਂ ਵੀ ਬਾਈ ਕੋਲ ਨਾ ਵੀਡੀਓ ਬਣਾਉਣ ਆਈਦਾ, ਚੀਜ਼ਾਂ ਮੰਨ ਲਓ ਇਹ ਮੰਨ ਲਓ ਪੂਰੀਆਂ ਅਸਲੀ ਹੁੰਦੀਆਂ, ਜਿਵੇਂ ਇੱਕ ਨੰਬਰ ਵਾਲੀ ਆ ਗਈ, ਦੋ ਵਾਲੀ ਆ ਗਈ।
ਬਾਈ ਮੈਂ ਇਹ ਸੋਚ ਲਿਆ ਵੀ ਦੋ ਘੱਟ ਬੰਨ ਲੈਣੀਆਂ, ਸਿੰਗ ਕੁਆਲਿਟੀ ਸਾਰੀਆਂ ਚੀਜ਼ਾਂ ਪੂਰੀਆਂ, ਅਗਲਾ ਕਵੇ ਇੱਕ ਛੱਡ ਦੋ ਹੀ ਫੜ ਲਵਾਂ।
ਠੀਕ ਆ ਗੱਲ। ਚਿੱਤ ਜਾ ਕਰਿਆ ਕੇ ਜੇ ਇੱਕ ਲੈਣਾ ਆਵੇ ਤਾਂ ਦੋ ਲੈ ਜੇ।
ਹੁਣ ਬਾਈ ਇੱਕ ਘੰਟਾ ਹੋ ਗਿਆ ਮੇਰੇ ਕੋਲ ਆਇਆ ਗਾਹਕ ਆਇਆ ਜੀ ਇੱਥੇ ਲਾਗੇ ਦੇ ਕਰਤਾਰਪੁਰ ਦੇ, ਉਹ ਇਹੀ ਸੋਚੀ ਜਾਂਦੇ ਆਹ ਲਵਾਂ ਆਹ ਲਵਾਂ ਆਹ ਲਵਾਂ ਪੂਰਾ ਜੀ।
ਠੀਕ ਆ ਗੱਲ। ਕਨਫਿਊਜ਼ਨ ਜਿਹਾ ਕੰਮ ਆ, ਜਿਵੇਂ ਕੱਪੜੇ ਬਾਜ਼ਾਰ 'ਚ ਜਾ ਕੇ ਹੋ ਜਾਂਦਾ।
ਆਹ ਗੰਨੇ ਵਾਲੇ ਖੇਤ 'ਚ ਨਹੀਂ ਕਹਿੰਦੇ ਹੁੰਦੇ ਵੀ ਆਹ ਭੰਨ ਲਵਾਂ ਤੇ ਆਹ ਭੰਨ ਲਵਾਂ।
ਠੀਕ ਆ ਗੱਲ। ਆ ਨੰਬਰ ਬੋਲ ਦੇ ਤੇਰਾ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਹਾਂਜੀ, ਚੁਰਾਨਵੇਂ ਸੱਤ ਚੁਰਾਸੀ ਚੁਹੱਤਰ ਚੁਹੱਤਰ ਜ਼ੀਰੋ ਬਾਈ ਦਾ ਨੰਬਰ ਆ, ਪਿੰਡ ਸ਼ਾਹਪੁਰ।
ਤੇ ਇੱਕ ਨੰਬਰ ਡੈਡੀ ਜੀ ਦਾ ਕਦੇ ਵੇਲੇ ਮੇਰੇ ਤੋਂ ਨਹੀਂ ਚੱਕ ਹੁੰਦਾ, ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ।
ਹਾਂਜੀ, ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।